ਇੱਕ ਵਾਰੀ ਮਾਤਾ, ਇੱਕ ਮਿੰਟ ਚੁੱਪ।
ਬਸ ਕਰੋ ਹੁਣ, ਚੁੱਪ।
ਇੱਕ ਮਿੰਟ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ।
ਜੀ, ਕਿਹੜਾ ਮਹੱਲਾ ਜੀ?
ਅਸੀਂ ਇਸੀ ਮੁਹੱਲੇ 'ਚ ਰਹਿੰਦੇ ਹਾਂ ਵੀਰ ਜੀ।
ਕੀ ਨਾਮ ਹੈ ਜੀ ਮੁਹੱਲੇ ਦਾ?
ਮੇਰਾ ਨਾਮ ਸਤਨਾਮ ਸਿੰਘ ਆ। ਅਸੀਂ ਇਸੀ ਮੁਹੱਲੇ 'ਚ ਰਹਿੰਦੇ ਹਾਂ। ਕਹਿਣ ਦਾ ਭਾਵ ਆ, ਜੋ ਇਹਨਾਂ ਨਾਲ ਹੋ ਰਹੀ ਨਜਾਇਜ਼ ਹੋ ਰਹੀ ਆ। ਜੋ ਇਹ ਪੈਸੇ ਗੌਰਮੈਂਟ ਨੇ ਦਿੱਤੇ ਇਹਨਾਂ ਨੂੰ, ਮੈਨੇਜਰ ਸਾਹਿਬ ਨੇ ਦਿੱਤੇ, ਉਹ ਭਰਨ ਨੂੰ ਤਿਆਰ ਆ। ਬਾਕੀ ਜੋ ਉਹ ਵੱਧ ਘੱਟ ਕਹਿੰਦੇ ਆ, ਉਹ ਗਲਤ ਆ। ਦੂਸਰੀ ਗੱਲ, ਸਮਾਨ ਸਾਰਾ ਇਹਨਾਂ ਦਾ ਅੰਦਰ ਪਿਆ ਵਿਚਾਰਾ ਦਾ, ਕੋਈ ਕੱਪੜਾ ਇਹਨਾਂ ਕੋਲ ਪਾਉਣ ਵਾਸਤੇ, ਠੀਕ ਨਹੀਂ। ਉਹਦਾ ਮਨ ਦੇ ਵਿਚਾਰੇ ਹੱਥ ਜੋੜਦੇ ਵੀ ਜੋ ਅਸੀਂ ਤੁਹਾਤੋਂ ਲਿਆ, ਅਸੀਂ ਦੇ ਰਹੇ ਹਾਂ, ਠੀਕ ਨਹੀਂ ਗੱਲ। ਤੇ
ਜਿਵੇਂ ਹੁਣ ਬੈਂਕ ਵੱਲੋਂ ਇੱਥੇ ਗੱਡੀ ਖੜਾਈ ਗਈ ਹੈ ਜਾਂ ਮੁੰਡੇ ਛੱਡੇ ਗਏ ਨੇ, ਇਹ ਸਹੀ ਹੈ, ਗਲਤ ਹੈ?
ਉਦੋਂ ਦੇਖੋ ਇਹਨਾਂ ਨੂੰ ਪਤਾ ਹੋਊਗਾ ਜੀ ਜਾਂ ਬੈਂਕ ਵਾਲਿਆਂ ਨੂੰ ਪਤਾ ਹੋਊਗਾ, ਇਹਦੇ ਬਾਰੇ ਸਾਨੂੰ ਕੋਈ ਨਹੀਂ ਪਤਾ। ਲੇਕਿਨ ਪ੍ਰਾਈਵੇਟ ਬੰਦਾ ਇਸ ਤਰ੍ਹਾਂ ਗੌਰਮੈਂਟ ਰੱਖ ਹੀ ਨਹੀਂ ਸਕਦੀ ਨਾ ਬੈਂਕ ਹੁਣ ਮਤਲਬ ਗੌਰਮੈਂਟ ਹੀ ਆ, ਉਹ ਤਾਂ ਬੰਦਾ ਰੱਖ ਹੀ ਨਹੀਂ ਸਕਦੀ ਉਹ 'ਤੇ ਗੌਰਮੈਂਟ।
ਤੇ ਹੁਣ ਜਿਹੜੇ ਬੰਦੇ ਪੈਸੇ ਮੰਗਦੇ ਨੇ, ਨਜਾਇਜ਼ ਪੈਸੇ ਮੰਗਦੇ ਨੇ, ਉਹਨਾਂ ਤੇ ਕੀ ਕਾਰਵਾਈ ਹੋਣੀ ਚਾਹੀਦੀ?
ਉਹ ਇਹਨਾਂ ਨੂੰ ਪਤਾ ਹੋਊਗਾ ਜੀ। ਕੋਈ ਤੁਸੀਂ ਦੇਖੋ ਕੀ ਕਾਰਵਾਈ ਕਰਨੀ ਜਾਂ ਬੈਂਕ ਵਾਲੇ ਦੱਸਣ ਕੀ ਕਰਨੀ, ਅਸੀਂ ਤਾਂ ਇਹਦੇ ਬਾਰੇ ਕੁਝ ਨਹੀਂ ਕਹਿ ਸਕਦੇ, ਠੀਕ ਨਹੀਂ ਗੱਲ।
ਭਾਜੀ, ਮਾਈਕ ਕਰੋ।
ਕੀ ਨਾਮ ਹੈ
ਤੁਹਾਡੇ ਵੱਲੋਂ ਪੈਸੇ ਲਏ ਗਏ ਆ, ਕਹਿ ਰਹੇ ਆ ਉਹ, ਤੁਸੀਂ ਕਿਸ ਚੀਜ਼ ਦੇ ਪੈਸੇ ਲਏ ਇਹਨਾਂ ਕੋਲੋਂ?
ਜਿਹੜੇ ਪੈਸੇ ਇਹਨਾਂ ਨੇ ਦਿੱਤੇ ਆ, ਉਹ ਇਹ ਨਾਲ ਹੀ ਸੀਗੇ। ਉਹ ਜਿਹੜਾ ਮੁੰਡਾ ਰਾਤ ਦੀ ਡਿਊਟੀ ਕਰਦਾ, ਇਹ ਵੀ ਉਹਨਾਂ ਦੇ ਨਾਲ ਹੀ ਜਾਂਦੇ ਸੀ। ਜਿੱਥੇ ਵੀ ਜਾਂਦੇ ਸੀ, ਖਰਚਾ ਹੁੰਦਾ ਸੀਗਾ, ਜਿੱਥੇ ਵੀ ਪੈਸੇ ਲੱਗਦੇ ਸੀ, ਉਹੀ ਲਾਉਂਦੇ ਸੀ।
ਨਹੀਂ, ਤੁਸੀਂ ਬੈਂਕ ਵੱਲੋਂ ਨੌਕਰੀ ਕਰ ਰਹੇ ਹੋ ਜਾਂ ਪ੍ਰਾਈਵੇਟ?
ਬੈਂਕ ਵੱਲੋਂ ਹੈ ਜੀ।
ਤੁਸੀਂ ਬੈਂਕ ਵੱਲੋਂ ਹੈ?
ਹਾਂਜੀ।
ਜਿਹੜੇ ਇਹਨਾਂ ਨੇ ਪੈਸੇ ਤੁਹਾਨੂੰ ਦਿੱਤੇ ਹੋਏ ਜਾਂ ਜੋ ਵੀ ਤੁਹਾਡਾ ਖਰਚਾ ਇਹਨਾਂ ਨੇ ਕੀਤਾ ਹੋਇਆ, ਤੁਸੀਂ ਬੈਂਕ ਨੂੰ ਦੱਸਿਆ ਜਾਂ ਜਮ੍ਹਾਂ ਕਰਾਇਆ ਉੱਥੇ?
ਇਹਨਾਂ ਨੇ ਇੱਦਾਂ ਨਹੀਂ ਦਿੱਤੇ ਸੀ, ਕਿਸੇ ਬੰਦੇ ਨਾਲ ਕੋਈ ਸੈਟਿੰਗ ਸ਼ੂਟਿੰਗ ਸੀਗੀ ਉਹਨਾਂ ਦੀ, ਉਹ ਇਹਨਾਂ ਨੇ ਜਾਣਾ ਸੀਗਾ।
ਨਹੀਂ, ਜਦੋਂ ਜਦੋਂ ਸਾਰਾ ਕੇਸ ਬੈਂਕ ਵਾਲੇ ਪਾਸੇ ਆ ਜੀ, ਤੁਸੀਂ ਕਿਸ ਤਰ੍ਹਾਂ ਇਹ ਚੀਜ਼ ਕਹਿ ਰਹੇ ਕਿ ਅਸੀਂ ਤੁਹਾਡਾ ਗੇਟ ਖੁਲਾ ਦਿੰਦੇ, ਤੁਸੀਂ ਇੰਨੇ ਪੈਸੇ ਸਾਨੂੰ ਦੇ ਦਿਓ?
ਇਹ ਨਾਲ ਹੀ ਗਏ ਸੀ, ਇਹਨਾਂ ਨੂੰ ਪੁੱਛ ਲਓ।
ਤੁਸੀਂ ਪੈਸੇ ਦੀ ਕਿਉਂ ਮੰਗ ਕਰ ਰਹੇ ਹੋ ਉਹਨਾਂ ਕੋਲ?
ਅਸੀਂ ਇਹ ਗੱਲ ਨਹੀਂ ਕਹੀ ਵੀ ਗੇਟ ਖੜਾਵਾਂਗੇ। ਅਸੀਂ ਇਹ ਕਿਹਾ ਸੀਗਾ ਵੀ ਬੰਦਾ ਕੋਈ ਹੈਗਾ, ਉਹਦੇ ਨਾਲ ਗੱਲ ਕਰਦੇ ਹਾਂ ਵੀ ਕੀ ਪਤਾ ਤੁਹਾਡੀ ਗੱਲ ਬਣ ਜੇ। ਬਸ ਇਹ ਗੱਲਾਂ ਹੋਈਆਂ ਸੀ।
ਕੀ ਨਾਮ ਕੀ ਭਾਈ ਤੁਹਾਡਾ?
ਮੇਰਾ ਨਾਮ ਰੋਹਿਤ ਰਾਣਾ ਜੀ।
ਕਿੱਥੋਂ ਰਹਿ ਰਹੇ ਹੋ ਤੁਸੀਂ?
ਆਹੀ ਘਰ ਆ ਜੀ ਆ ਪਿੱਛੇ।
ਬੈਂਕ ਕਿਹੜੀ ਵੱਲੋਂ ਤੁਹਾਡੀ ਸਿਕਿਉਰਿਟੀ ਲਾਈ ਗਈ ਜੀ?
ਬੈਂਕ ਯੂਨੀਅਨ ਹੈ ਜੀ।
ਕਿਹੜੀ ਬੈਂਕ ਹੈ?
Union bank.
Union bank ਵੱਲੋਂ।
ਸਿਕਿਉਰਿਟੀ ਵਾਲੀ।
ਉਹਨਾਂ ਨੇ ਮਤਲਬ ਵੀ ਗਾਂਹ ਪ੍ਰਾਈਵੇਟ ਤੇ ਬੰਦੇ ਆ।
ਨਹੀਂ, ਸਿਕਿਉਰਿਟੀ ਏਜੰਸੀ ਤੁਹਾਡੀ ਦਾ ਕੀ ਨਾਮ ਆ ਜੇ ਬੈਂਕ ਤੁਹਾਨੂੰ ਲਾਇਆ?
ਭਾਈ, ਪ੍ਰਾਈਵੇਟ ਬੰਦੇ ਦਾ ਬੈਂਕ ਰੱਖ ਨਹੀਂ ਸਕਦੀ ਕੋਈ ਵੀ, ਚਾਹੇ ਰਿਕਵਰੀ ਵਾਲਾ ਚਾਹੇ ਕੋਈ ਵੀ ਹੈ।
ਉਹ ਨਹੀਂ, ਉਹਨਾਂ ਨੇ ਜਿੱਦਾਂ ਨੇੜੇ ਪੈਂਦਾ ਸੀਗਾ, ਉਹਨਾਂ ਨੇ ਤਾਂ ਸਾਨੂੰ ਇੱਥੇ ਰੱਖ ਲਿਆ ਇੱਦਾਂ ਵੀ ਕੋਈ ਤਾਲਾ ਨਾ ਤੋੜੇ ਜਾਂ ਕੋਈ ਅੰਦਰੋਂ ਕੋਈ ਚੀਜ਼ ਚੂਜ਼ ਨਾ ਕੱਢੇ, ਕੋਈ ਸਮਾਨ ਲੈ।
ਭਾਈ, ਤੁਹਾਨੂੰ ਸਿਰਫ ਇੱਥੇ ਰਖਵਾਲੀ ਲਈ ਰੱਖਿਆ ਗਿਆ ਵਾ, ਨਾ ਕਿ ਪੈਸੇ ਮੰਗਣ ਲਈ ਥੋੜੀ ਨਾ ਰੱਖਿਆ ਗਿਆ ਵਾ। ਆਹ ਤਾਂ ਤੁਹਾਡੇ ਸਾਹਮਣੇ ਹੀ ਕਹਿ ਰਹੇ ਨੇ।
ਪੈਸੇ ਸਾਡੇ ਗਲੀ ਮੁਹੱਲਾ ਵੀ ਆ, ਅਸੀਂ ਆਹ ਨੇੜੇ ਘਰ ਆ, ਕੋਲੇ ਹੀ ਆ, ਆਹ ਘਰ ਆ ਮੇਰਾ।
ਅੱਛਾ ਜੀ।
ਠੀਕ ਹੈ ਜੀ। ਇਹ ਸਾਡੇ ਕੋਲ ਆਉਂਦੇ ਸੀ ਰੋਜ਼ ਰਾਤ ਨੂੰ, ਕਦੀ ਰਾਤ ਨੂੰ ਆਉਣਾ, ਕਦੀ ਦਿਨੇ ਰੋਈ ਜਾਣਾ ਕਿ ਇੱਦਾਂ ਸਾਡਾ ਹੱਲ ਕਰਾਓ। ਮੁਹੱਲੇ 'ਚ ਇਹਨਾਂ ਨਾਲ ਉਸ ਵੇਲੇ ਕੋਈ ਨਹੀਂ ਤੁਰਿਆ। ਜਦੋਂ ਅਸੀਂ ਤੁਰੇ, ਫਿਰ ਸਾਰੇ ਇਹਨਾਂ ਨਾਲ ਤੁਰਨ ਲੱਗ ਗਏ। ਠੀਕ ਹੈ ਜੀ। ਇਹਨਾਂ ਨੂੰ ਲੈ ਕੇ ਵੀ ਗਏ, ਜਿੱਥੇ ਵੀ ਕਿਤੇ ਵੀ ਜਾਣ ਪਛਾਣ ਸੀਗੀ ਉਹਦੀ ਮੁੰਡੇ ਦੀ, ਉਹ ਇਹਨਾਂ ਨੂੰ ਲੈ ਕੇ ਵੀ ਗਿਆ। ਹੁਣ ਜਾਣ ਪਛਾਣ 'ਤੇ ਖਰਚਾ ਵੀ ਤੁਹਾਨੂੰ ਪਤਾ ਹੀ ਹੁੰਦਾ ਹੀ ਆ ਮਾੜਾ ਉਹ ਵੀ ਇੱਥੇ ਰਹਿੰਦਾ, ਘਰ ਆ ਜੀ।
ਜਿਹੜਾ ਮੁੰਡਾ ਆਉਣ ਵਾਲਾ, ਉਹ ਕਿੱਥੋਂ ਦਾ ਰਹਿਣ ਵਾਲਾ ਉਹ? ਅੱਛਾ ਜੀ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਰਾਜ ਰਾਣੀ।
ਕੀ ਮਾਮਲਾ ਕੀ ਹੈ ਜੀ?
ਲੋਨ ਮੇਰੇ ਘਰ ਵਾਲੇ ਨੇ ਲਿਆ ਸੀ, ਮੈਨੂੰ ਨਾਲ ਲੈ ਗਏ ਸੀਗੇ ਉੱਥੇ। ਸਾਈਨ ਜਦੋਂ ਕਰਾਏ, ਮੈਂ ਪੁੱਛਿਆ ਬੈਂਕ ਵਾਲੇ ਤੋਂ ਵੀ ਇਹ ਕਾਹਦੇ ਵਾਸਤੇ ਕਰਾਉਂਦੇ ਆ? ਕਹਿੰਦੇ ਵੀ ਪੈਸੇ ਸ਼ੋਅ ਕਰਨੇ ਆ। ਅਤੇ ਮੈਨੂੰ ਉਸ ਤੋਂ ਬਾਅਦ ਪਤਾ ਨਹੀਂ, ਸਾਨੂੰ 4 ਸਾਲ ਬਾਅਦ ਪਤਾ ਲੱਗਿਆ ਵੀ ਲੋਨ ਹੋਇਆ, ਜਦੋਂ ਸਾਡੇ ਘਰ ਆਏ।
ਕਿੰਨਾ ਕੁ ਦਾ ਲੋਨ ਹੋਇਆ ਸੀਗਾ ਤੁਹਾਡਾ ਫਾਦਰ?
ਕਹਿੰਦੇ ਪਹਿਲਾਂ 10 ਲੱਖ ਦਾ ਹੋਇਆ, ਫਿਰ 5 ਲੱਖ ਦਾ, ਦੋ ਲੋਨ ਲੈ ਲਏ।
ਇਹਦੀਆਂ ਕਿਸ਼ਤਾਂ ਕਿੰਨੀਆਂ ਬਣੀਆਂ ਸੀਗੀਆਂ ਜੀ?
ਕਿਸ਼ਤਾਂ ਉਹ ਪਹਿਲਾਂ ਦਿੰਦੇ ਰਹੇ, ਠੀਕ ਸੀਗੇ, ਕਿਸ਼ਤਾਂ ਦਿੰਦੇ ਰਹੇ। ਫਿਰ ਉਹ ਬਿਮਾਰ ਹੋ ਗਏ, ਉਹਨਾਂ ਨੂੰ ਅਟੈਕ ਹੋ ਗਿਆ ਪੈਰਾਲਾਈਸਿਸ ਦਾ, ਫਿਰ ਉਹਨਾਂ ਤੋਂ ਕਿਸ਼ਤ ਨਹੀਂ ਦੇ ਹੋਈ ਹੈਗੀ।
ਕਿੰਨੇ ਸਾਲ ਹੋ ਗਏ ਇਸ ਗੱਲ ਨੂੰ?
ਹੋ ਗਏ 3-4 ਸਾਲ ਹੋ ਗਏ ਆ। 2-3 ਸਾਲ ਬਿਮਾਰ ਰਹੇ ਆ, 3-4 ਸਾਲ ਬਿਮਾਰ ਰਹੇ। ਫਿਰ ਨਾ ਉਹਨਾਂ ਨੇ ਸਾਡੇ ਆ ਕੇ ਉਹ ਲਾਤਾ ਨੋਟਿਸ, ਬਿਮਾਰ ਸੀਗੇ ਜਦ, ਅਤੇ ਕਹਿੰਦੇ ਘਰ ਖਾਲੀ ਕਰਾਉਣਾ ਆ। ਫਿਰ ਅਸੀਂ ਨੱਠ ਭੱਜ ਕੀਤੀ, ਰਿਸ਼ਤੇਦਾਰਾਂ ਤੋਂ ਪੈਸੇ ਫੜੇ।
ਨਹੀਂ, ਇਹ ਜਦੋਂ ਨੋਟਿਸ ਆਇਆ, ਇਹਦੇ ਬਾਰੇ ਤੁਹਾਨੂੰ ਪਤਾ ਸੀਗਾ ਨੋਟਿਸ ਆਇਆ ਤੁਹਾਨੂੰ?
ਹਾਂਜੀ, ਪਹਿਲਾਂ ਆਇਆ ਸੀਗਾ ਜਦੋਂ ਬਿਮਾਰ ਹੋਏ ਆ।
ਅੱਛਾ ਜੀ।
ਅਤੇ ਫਿਰ ਅਸੀਂ ਦੌੜ ਭੱਜ, ਰਿਸ਼ਤੇਦਾਰਾਂ ਨੇ ਸਾਰਿਆਂ ਨੇ ਪੈਸੇ ਦਿੱਤੇ, ਅਸੀਂ 1.5 ਲੱਖ ਰੁਪਈਆ ਕਰਾਇਆ। 1.5 ਲੱਖ ਅਸੀਂ ਨਾਲ ਲੈ ਕੇ ਗਏ, ਉਹਨਾਂ ਨੂੰ ਜਮ੍ਹਾਂ ਕਰਾਇਆ ਸੀ। ਅਤੇ ਉਹ ਕਹਿੰਦੇ ਵੀ, ਅਸੀਂ ਕਿਹਾ ਵੀ ਬਿਮਾਰ ਆ, ਇਹ ਕਿਸ਼ਤ ਦੇ ਨਹੀਂ ਸਕਦੇ, ਵੀ ਕੰਮ ਨਿਆਣੇ ਹਜੇ ਕਰਦੇ ਨਹੀਂ ਸੀ, ਮੁੰਡੇ ਛੋਟੇ ਸੀ। ਅਤੇ ਕਹਿੰਦੇ, ਮੈਂ ਕਿਹਾ ਵੀ ਘਰ ਵਾਲਾ ਮੇਰਾ ਬਿਮਾਰ, ਕਿਸ਼ਤ ਦੇ। ਕਹਿੰਦੇ ਵੀ ਇਹਨਾਂ ਨੂੰ ਅਸੀਂ ਕਿਹਾ ਤਾ ਵੀ ਆਪਣੀ ਦੂਈ ਬਿਮਾਰ ਦਾ ਮੈਡੀਕਲ ਬਣਾਓ। ਕਹਿੰਦਾ ਵੀ ਇਹ ਲੜ ਪਿਆ ਵੀ ਮੈਂ ਹੱਟਾ ਕੱਟਾ, ਮੈਨੂੰ ਕੀ ਹੋਇਆ, ਮੈਡੀਕਲ ਮੈਂ ਬਣਾਉਣਾ ਨਹੀਂ। ਫਿਰ ਕਹਿੰਦਾ ਡੈਥ ਦੀ ਰਿਸੋਰਸ ਅਸੀਂ ਕੀਤੀ ਆ, ਵੀ ਮੈਡੀਕਲ ਨਹੀਂ ਇਹਨਾਂ ਨੇ ਬਣਾਇਆ। ਮੈਂ ਕਿਹਾ ਵੀ ਹੁਣ ਅਸੀਂ 1.5 ਲੱਖ ਕਰਾਇਆ। ਫਿਰ ਉਸ ਤੋਂ ਬਾਅਦ ਸਾਡੇ ਫਿਰ ਦੂਜੀ ਵਾਰੀ ਫਿਰ ਅਟੈਕ ਉਹਨਾਂ ਨੂੰ ਹੋ ਗਿਆ। ਫਿਰ ਉਹ ਬੋਲਦੇ ਘੱਟ ਸੀਗੇ, ਜਾਣੀ ਉਹ ਸੈਟਲਮੈਂਟ ਕਰਕੇ ਆਏ ਸੀਗੇ, ਪੈਸੇ ਉਹਨਾਂ ਨੇ ਇਕੱਠੇ ਕੀਤੇ, 5 ਲੱਖ ਰੁਪਈਆ ਸੈਟਲਮੈਂਟ ਕਰਕੇ ਆਏ। ਮੁੰਡੇ ਮੇਰੇ ਨੂੰ ਕਹਿੰਦੇ ਵੀ ਮੈਂ ਕਰਿਆ ਆ ਮਨੀ ਵੀ ਸੈਟਲਮੈਂਟ ਕਰਿਆ 5.5 ਲੱਖ 'ਚ, ਵੀ ਆਪਾਂ ਇੱਕ ਅੱਧੇ ਦਿਨ 'ਚ ਪੈਸੇ ਤਾਰ ਦੇਣੇ ਆ। ਕਹਿੰਦਾ ਡੈਡੀ ਠੀਕ ਆ। ਅਤੇ ਉਹਨਾਂ ਨੂੰ ਉੱਦਣ ਹੀ ਅਟੈਕ ਹੋ ਗਿਆ ਉੱਥੇ ਕੰਮ 'ਤੇ, ਕੰਮ 'ਤੇ ਅਟੈਕ ਹੋ ਗਿਆ। ਫਿਰ ਉਸ ਤੋਂ ਬਾਅਦ ਉਹ ਬੋਲੇ ਨਹੀਂ ਹੈਗੇ, ਸਮਝ ਨਹੀਂ ਤੀ ਲੱਗਦੀ ਨਾ ਉਹਨਾਂ ਦਾ ਦਿਮਾਗ ਕੰਮ। ਅਸੀਂ ਕਿਹਾ ਲਿਖ ਕੇ ਦੇ ਦੇ ਸਾਨੂੰ, ਨਾ ਉਹਨਾਂ ਤੋਂ ਲਿਖ ਹੁੰਦਾ ਤਾਂ ਕੁਛ ਨਹੀਂ ਹੋਇਆ ਹੈਗਾ। ਫਿਰ ਬਿਮਾਰ ਉਹ ਰਹੇ 7 ਮਹੀਨੇ ਬਾਅਦ, ਉਸ ਤੋਂ ਬਾਅਦ ਮੁੱਕੇ। ਉਹ ਬੋਲਦੇ ਨਹੀਂ ਕੁਛ ਵੀ। ਉਸ ਤੋਂ ਬਾਅਦ ਅਸੀਂ ਗਏ ਨਹੀਂ, ਕੋਈ ਨਹੀਂ ਆਇਆ ਮੁੜ ਕੇ ਬੈਂਕ ਵਾਲਾ। ਅਸੀਂ ਫਿਰ ਮੁੱਕੇ 'ਤੇ ਗਏ ਵੀ ਭਾਈ ਉਹਨਾਂ ਦੀ ਡੈਥ ਹੋ ਗਈ ਆ। ਅਸੀਂ ਉਹਦੀ ਕਾਪੀ ਦੇ ਕੇ ਆਂਦੀ ਅਤੇ ਉਹ ਕਹਿੰਦੇ ਵੀ ਪੈਸੇ ਤੁਹਾਨੂੰ ਦੇਣੇ ਹੀ ਪੈਣੇ ਆ। ਵੀ ਅਸੀਂ ਕਿਹਾ ਇਸ ਟਾਈਮ ਤਾਂ ਸਾਡੇ ਕੋਲ ਹੈ ਨਹੀਂ ਭਾਈ, ਡੈਥ ਹੋ ਗਈ ਆ ਉਹਨਾਂ ਦੀ, ਵੀ ਬੱਚੇ ਹੁਣ ਕਮਾਉਣ ਲੱਗੇ ਆ, 10-15 ਹਜ਼ਾਰ ਰੁਪਏ ਤਨਖਾਹ, ਵੀ ਅਸੀਂ ਰੋਟੀ ਖਾਈਏ ਕਿ ਸਾਡੇ ਕੋਲ ਆਏ ਨਹੀਂ ਮੁੜ ਕੇ 2 ਸਾਲ। ਅਤੇ ਹੁਣ ਉਹ ਉੱਦਣੇ ਆਏ ਆ। ਮਾਂ ਬੇਟਾ ਅਸੀਂ ਘਰ ਸੀਗੇ, ਸਾਨੂੰ ਕੋਈ ਪਤਾ ਨਹੀਂ ਹੈਗਾ। ਅਸੀਂ ਦਰਵਾਜ਼ਾ ਰੋਟੀ, ਉਹ ਡਿਊਟੀ ਚੱਲਿਆ ਸੀ ਬੇਟਾ ਮੇਰਾ ਰਾਤ ਦੀ। ਮੈਂ ਰੋਟੀ ਰੂਟੀ ਬਣਾ ਕੇ ਹਟੀ, ਮੈਂ ਹਜੇ ਆਟਾ ਜਣੀ ਸਬਜ਼ੀ ਬਣਾ ਲਈ, ਆਟਾ ਮੈਂ ਕੱਢ ਕੇ ਲਿਆਈ ਫਰਿੱਜ 'ਚੋਂ, ਅਤੇ ਉਦੋਂ ਹੀ ਸਾਨੂੰ ਪਤਾ ਗੇਟ ਖੜਕਾਤਾ। ਹੁਣ ਮੈਂ ਤਾਂ ਗੇਟ ਖੋਲ੍ਹਤਾ, ਮੈਨੂੰ ਕੀ ਪਤਾ ਸੀ। 8-10 ਜਣੇ ਸੀਗੇ ਵੀ ਨਾਲ ਉਹਨਾਂ ਦੇ ਇੱਕ ਲੇਡੀਜ਼ ਸੀ ਪੁਲਿਸ ਵਾਲੀ, ਅਤੇ ਪੁਲਿਸ ਵਾਲੇ ਅਤੇ ਦੋ ਬੰਦੇ, ਬੈਂਕ ਵਾਲਾ ਸੀਗਾ ਅਤੇ ਹੋਰ ਸੀ ਦੋ ਜਣੇ। ਉਹਨਾਂ ਨੇ ਜਦੇ ਉਹ ਮੁੰਡਾ ਮੇਰਾ ਨਾ ਉਹਨਾਂ ਨੇ ਗਲ ਤੋਂ ਫੜ ਫੜ ਕੇ ਖਿੱਚਿਆ ਉਹਨੂੰ, ਮੈਂ ਉਹਨਾਂ ਨੂੰ ਕਿਹਾ ਵੀ ਮੇਰੇ ਮੁੰਡੇ ਨੂੰ ਵੀ ਗਲ 'ਤੇ ਕਿਉਂ ਖਿੱਚਦੇ ਆ? ਕਹਿੰਦਾ ਵੀ ਪੈਸੇ ਤੁਸੀਂ ਦਿੱਤੇ ਨਹੀਂ ਹੈਗੇ। ਮੈਂ ਕਿਹਾ ਵੀ ਪੈਸੇ ਮੇਰੇ ਲਏ ਆ ਘਰ ਵਾਲੇ ਨੇ, ਵੀ ਉਹ ਗਿਆ ਮਰ, ਵੀ ਮੇਰੇ ਮੁੰਡੇ ਨੂੰ ਨਹੀਂ ਹੱਥ ਲਾਉਣਾ ਹੈਗਾ, ਵੀ ਪੈਸੇ ਤੁਹਾਨੂੰ ਭਾਈ ਅਸੀਂ ਜੋ ਸਰੂੰਗੇ ਸੱਤ ਜਦੋਂ ਦੇਵਾਂਗੇ, ਵੀ ਇਸ ਟਾਈਮ ਨਹੀਂ ਸਾਡੇ ਕੋਲ ਹੈਗੇ। ਅਤੇ ਉਹ ਕਹਿੰਦੇ ਵੀ ਤੁਸੀਂ ਬਾਹਰ ਨਿਕਲੋ। ਸਾਨੂੰ ਉਹਨਾਂ ਨੇ ਧੱਕੇ ਮਾਰ ਕੇ ਉਦੋਂ ਹੀ ਸਾਨੂੰ ਕੋਈ ਚੀਜ਼ ਨਹੀਂ ਚੱਕਣ ਦਿੱਤੀ। ਮੁਹੱਲੇ ਵਾਲੇ ਵੀ ਇਕੱਠੇ ਹੋਏ, ਉਹਨਾਂ ਨੇ ਕਿਹਾ ਵੀ ਕੋਈ ਗੱਲ ਨਹੀਂ ਭਾਈ, ਅਸੀਂ ਇਹਨਾਂ ਦੇ ਪੈਸੇ, ਕਹਿੰਦਾ ਲਿਆਓ ਪੈਸੇ ਦੇਵੋ, ਕਹਿੰਦਾ ਵੀ ਮੁਹੱਲੇ ਵਾਲਿਆਂ ਨੂੰ ਅੰਦਰ ਨਹੀਂ ਕਿਸੇ ਨੂੰ ਵੜਨ ਦਿੱਤਾ ਹੈਗਾ। ਅਤੇ ਮੇਰਾ ਮੁੰਡਾ ਬਾਅਦ 'ਚ ਬੜਾ ਆਇਆ, ਉਹਨੇ ਵੀ ਥੋੜ੍ਹੀ ਜਿਹੀ ਵੀਡੀਓ ਬਣਾਈ ਅਤੇ ਉਹਨਾਂ ਨੇ ਸਾਨੂੰ ਧੱਕੇ ਮਾਰ ਕੇ, ਮੈਨੂੰ ਉਸ ਟਾਈਮ ਨਹੀਂ ਪਤਾ ਲੱਗਿਆ, ਸਾਨੂੰ ਗੁਆਂਢੀਆਂ ਨੇ ਅੰਦਰ ਵਾੜਿਆ ਵੀ ਕੀ ਹੋਇਆ ਸਾਡੇ ਨਾਲ ਕੀ ਨਹੀਂ, ਜਿੰਦਾ ਲਾ ਕੇ ਜਦੋਂ ਚਲੇ ਗਏ। ਸਾਨੂੰ ਕੋਈ ਉਹਨਾਂ ਨੇ ਉਸ ਟਾਈਮ ਨੋਟਿਸ ਨਹੀਂ ਦਿੱਤਾ, ਕੁਛ ਨਹੀਂ ਦਿੱਤਾ ਹੈਗਾ, ਦੱਸਿਆ ਨਹੀਂ ਸਾਨੂੰ, ਦੱਸਿਆ ਤੱਕ ਨਹੀਂ ਵੀ ਅਸੀਂ ਆਹ ਕੰਮ ਕਰਨਾ ਆ।
ਇਹਨਾਂ ਦੀ ਕੋਈ ਇੰਸ਼ੋਰੈਂਸ ਕੀਤੀ ਗਈ ਬੈਂਕ ਵੱਲੋਂ ਜਦੋਂ ਲੋਨ ਤੁਸੀਂ ਲਿਆ?
ਇੰਸ਼ੋਰੈਂਸ ਅਸੀਂ ਦੇਖੀ ਆ, ਉਹ ਕਹਿੰਦੇ ਜਦੋਂ ਅਸੀਂ ਪੈਸੇ 1.5 ਲੱਖ ਜਮ੍ਹਾਂ ਕਰਾਇਆ ਤਾਂ ਉਸ ਟਾਈਮ ਦਿਖਾਈ ਸੀ, ਕਹਿੰਦੇ ਡੈਥ ਦੀ ਆ, ਵੀ ਇਹਨਾਂ ਨੇ ਮੈਡੀਕਲ ਨਹੀਂ ਸੀ ਕਰਾਇਆ।
ਡੈਥ ਦੀ ਇੰਸ਼ੋਰੈਂਸ ਹੈਗੀ ਸੀ ਨਾ?
ਹਾਂਜੀ, ਅਤੇ ਹੁਣ ਉਹ ਕਹਿੰਦੇ ਹੈ ਹੀ ਨਹੀਂ।
ਤੇ ਉਹਨਾਂ ਨੇ ਫਿਰ ਅੱਛਾ,
ਉਹ ਨਾ ਬੈਂਕ ਸੀਗੀ ਆਂਧਰਾ, ਅਤੇ ਹੁਣ ਉਹ ਆ ਗਈ ਆ ਜੂਨੀਅਰ 'ਚ। ਜਦੋਂ ਲੋਕਡਾਊਨ ਹੋਇਆ ਨਾ, ਉਹ ਮਰਜ ਹੋ ਕੇ ਉਹ 'ਚ ਆ ਗਈ ਜੂਨੀਅਰ 'ਚ।
ਜਿਸ ਟਾਈਮ ਲੋਨ ਹੋਇਆ, ਤੁਹਾਨੂੰ ਉਹਦੀ ਕੋਈ ਕਾਪੀ ਮਿਲੀ ਸੀ? ਇੰਸ਼ੋਰੈਂਸ ਦਿੱਤੀ ਗਈ ਬੈਂਕ ਵੱਲੋਂ?
ਨਹੀਂ, ਕੁਛ ਨਹੀਂ ਦਿੱਤਾ ਸਾਨੂੰ ਉਹਨਾਂ ਨੇ। ਅਸੀਂ ਬੈਂਕ ਵਾਰੀ ਕਈ ਵਾਰੀ ਹੁਣ ਗਏ ਆ ਵੀ ਨਿਬੇੜੋ, ਵੀ ਜੋ ਬਣਦਾ ਅਸੀਂ ਦੇਵਾਂਗੇ, ਵੀ ਵਿਆਜ ਨਹੀਂ ਅਸੀਂ ਦੇ ਸਕਦੇ ਇੰਨਾ। ਅਤੇ ਉਹ ਸਾਡੀ ਸੁਣਦੇ ਹੀ ਨਹੀਂ ਹੈਗੇ। ਪਹਿਲਾਂ ਮੰਨ ਗਏ ਸੀ, ਮੇਰੇ ਬੇਟੇ ਨੂੰ ਕਹਿੰਦੇ ਵੀ 13 'ਚ ਨਿਬੇੜ ਲਾਂਗੇ, ਜਦੋਂ ਘਰ ਆਇਆ ਮੁੱਕਰ ਗਏ। ਹੁਣ ਕਿਤੇ ਕਹਿੰਦੇ 25 ਲੱਖ ਦੇ ਦਿਓ। ਜੇ ਕੋਈ ਫੋਨ ਕਰਦਾ, ਕਹਿੰਦਾ ਚਾਹੇ MLA ਨੂੰ ਫੋਨ ਕਰਾਓ, ਜਿਹਤੇ ਮਰਜ਼ੀ ਫੋਨ ਕਰਾਓ, ਚਾਹੇ DC ਲਿਆਓ ਤੁਸੀਂ, ਵੀ ਅਸੀਂ 25 ਲੱਖ ਲਿਆਓ ਤਾਂ ਤੁਹਾਨੂੰ ਮਿਲ ਜੂਗੀ ਰਜਿਸਟਰੀ, ਨਹੀਂ ਇਸ ਤੋਂ ਨਹੀਂ। ਸੁਣਦੇ ਨਹੀਂ ਗੱਲ। ਅਸੀਂ ਕਿੰਨੀ ਵਾਰੀ ਅਸੀਂ ਮਿੰਨਤਾਂ ਵੀ ਕੀਤੀਆਂ ਵੀ ਦੇਖ ਮੇਰਾ ਬੰਦਾ ਮਰ ਚੁੱਕਿਆ, ਮੈਂ ਰੰਡੀ ਤੀਵੀਂ ਆ, ਵੀ ਬੱਚਾ ਮੇਰਾ ਇੱਕ ਮੁੰਡਾ ਸ਼ਰਾਬੀ ਕਬਾਬੀ ਆ, ਵੀ ਇਹੀ ਛੋਟਾ ਆ, ਵੀ ਅਸੀਂ ਇੰਨੇ ਨਹੀਂ ਦੇ ਸਕਦੇ, ਹੋਜਰੀ ਦਾ ਕੰਮ ਆ।
ਹੁਣ ਤੁਸੀਂ ਪ੍ਰਸ਼ਾਸਨ ਕੋਲੋਂ ਕੀ ਮੰਗ ਕਰਦੇ ਹੋ?
ਬਈ ਜੋ ਦਾ ਅਸੀਂ ਇਹੀ ਕਹਿੰਦੇ ਆ ਵੀ ਮੇਰੀ ਆਹੀ ਸੁਣੀ ਜਾਵੇ, ਵੀ ਜੋ ਬਣਦਾ ਆ ਮੈਂ ਦਊਂਗੀ।
ਤੁਹਾਡੀ ਜਿਹੜੀ ਮਕਾਨ ਹੈ, ਕਿੰਨੀ ਕੁ ਜਗ੍ਹਾ ਹੈ ਉਹ?
100 ਗਜ।
ਤੇ ਕਿੰਨਾ ਦੇ ਨਾਮ ਤੇ ਹੈ?
ਨਾ ਮੇਰੇ ਘਰ ਵਾਲੇ ਤੇ ਆ।
ਉਹਨਾਂ ਨਾਮ ਤੇ ਸੀ ਲੋਨ ਵੀ ਉਹਨਾਂ ਦੇ ਨਾਮ ਤੇ ਚੱਲਦਾ ਸੀ?
ਹਾਂਜੀ, ਅਤੇ ਹੁਣ ਇਹਨਾਂ ਨੇ ਦੋ ਮੁੰਡੇ ਰੱਖੇ ਆ ਜਿਹੜੇ ਉਹਨਾਂ ਨੇ ਇੱਥੇ, ਉਹ ਮੁੰਡੇ ਸਾਨੂੰ ਬੜੇ ਪਰੇਸ਼ਾਨ ਕਰਦੇ ਆ। ਗੱਡੀ ਮੈਂ ਕੱਲ੍ਹ ਵੀ ਆ, ਗੱਡੀ ਨਹੀਂ ਚੱਕਦੇ ਹੈਗੇ। ਕਹਿੰਦੇ ਸਾਨੂੰ ਬੈਂਕ ਵਾਲਿਆਂ ਨੇ ਕਿਹਾ ਵੀ ਗੱਡੀ ਇੱਥੇ ਖੜ੍ਹੀ ਕਰੋ।
ਕਿਹਨਾਂ ਨੇ ਰੱਖੇ ਜੀ?
ਮੈਂ ਕਿਹਾ ਬੈਂਕ ਵਾਲਿਆਂ ਨੇ ਲੋਨ ਘਰ 'ਤੇ ਲਿਆ ਆ, ਗਲੀ 'ਤੇ ਤਾਂ ਨਹੀਂ ਲਿਆ ਹੈਗਾ। ਅਤੇ ਉਹ ਸਾਨੂੰ ਉਲਟਾ ਸਿੱਧਾ ਹੀ ਬੋਲਦੇ ਆ। 25 ਮੇਰੇ ਮੁੰਡੇ ਦੇ ਪੈਸੇ ਵੀ ਖਾ ਗਏ, ਹੱਥ ਉਧਾਰ ਵੀ ਲੈ ਲਏ ਆ ਅਤੇ 25,000 ਖਾਤੇ 'ਚ ਪਾਇਆ ਉਹਨਾਂ ਦੇ। ਕਹਿੰਦਾ ਤੁਹਾਨੂੰ 1.5 ਲੱਖ ਰੁਪਈਆ ਦੇ ਦੇ, ਤੇਰਾ ਖਾਤੇ ਵੀ ਖੁਲ੍ਹਾ ਦਿੰਦੇ ਆ ਅਸੀਂ।
ਉਹ ਬੈਂਕ ਵਾਲਿਆਂ ਨੇ ਪ੍ਰਾਈਵੇਟ ਮੁੰਡੇ ਛੱਡੇ ਹੋਏ ਜਾਂ ਕਿ ਉਹ ਬੈਂਕ ਦੀ ਹੈ ਜੀ?
ਪ੍ਰਾਈਵੇਟ ਆ। ਉਹ ਕਹਿੰਦੇ ਵੀ ਤੁਹਾਡਾ ਮੈਂ ਗੇਟ ਖੁਲਵਾ ਦਿੰਦਾ, ਵੀ 1.5 ਲੱਖ ਰੁਪਈਆ ਮੈਨੂੰ ਦੇ ਦੇ। ਮੇਰੇ ਬੇਟੇ ਨੇ ਦੇ ਤੇ 25 ਉਹਨਾਂ ਦੇ ਖਾਤੇ 'ਚ ਪਾ ਦਿੱਤਾ, ਕੁਛ ਹੱਥ ਉਧਾਰ ਲੈ ਲਿਆ ਇਹਨਾਂ ਨੇ। ਅਤੇ ਹੁਣ ਸਾਨੂੰ ਗੱਲ ਸੁਣਦੇ ਹੀ ਨਹੀਂ। ਅਸੀਂ ਕਿਹਾ ਸਾਨੂੰ ਪੈਸੇ ਦਿਓ ਵੀ ਅਸੀਂ ਤਾਂ ਆਪ ਬੇਜ਼ਾਰ ਹੋਏ ਹਾਂ। ਅਸੀਂ ਕਿਤੇ ਕਿਸੇ ਦੇ ਘਰ, ਅਸੀਂ ਉੱਦਣ ਦੇ ਸਾਨੂੰ 6 ਮਹੀਨੇ ਹੋ ਗਏ, ਅੱਜ ਸਾਡੇ ਕੋਲ ਕੁਛ ਹੈ ਨਹੀਂ ਹੈਗਾ। ਅੱਜ ਮੇਰੇ ਮੁੰਡੇ ਨੂੰ ਅਸੀਂ ਠੰਡ ਦੇ ਵੀ ਕਿਸੇ ਨੇ ਕੰਬਲ ਲੈ ਕੇ ਦਿੱਤਾ ਡਬਲ ਬੈੱਡ ਦਾ, ਰਾਤੀ ਕਹਿੰਦਾ ਠੰਡਾ ਕੋਈ ਗੱਲ ਨਹੀਂ ਲੈ ਲਿਆ ਕਰੋ।
ਤੁਹਾਡੇ ਕੋਲ ਪੈਸੇ ਦੀ ਮੰਗ ਕੌਣ ਕਰ ਰਿਹਾ ਇਸ ਟਾਈਮ?
ਬੈਂਕ ਵਾਲਾ ਮੈਨੇਜਰ, ਉਹ ਮੰਨਦਾ ਨਹੀਂ ਹੈਗਾ ਇੱਕ।
ਉਹ ਕੀ ਕਹਿ ਰਿਹਾ ਵਾ?
ਕਹਿੰਦਾ ਵਾ ਮੈਂ 25 ਲੱਖ ਤੋਂ ਘੱਟ ਲੈਣਾ ਨਹੀਂ, ਕਹਿੰਦਾ ਜਿੱਥੋਂ ਮਰਜ਼ੀ ਲਿਆਓ।
ਨਹੀਂ, ਜਿਹੜੇ ਤੁਸੀਂ ਕਹਿ ਰਹੇ ਹੋ ਕਿ ਬੰਦੇ ਬਾਹਰ ਛੱਡੇ ਹੋਏ, ਗੱਡੀ ਰੱਖੀ ਹੋਈ ਹੈ, ਪ੍ਰਾਈਵੇਟ ਬੰਦੇ ਆ, ਤੁਹਾਡੇ ਕੋਲ ਪੈਸੇ ਕਹਿੰਦੇ ਲੈ ਕੇ ਆਏ।
ਵੰਡੇ ਉਹਨਾਂ ਨੇ ਕਹਿੰਦਾ ਸਾਨੂੰ ਬੈਂਕ ਵਾਲਿਆਂ ਨੇ ਪੈਸੇ ਬਹੁਤ ਦੇਣੇ ਆ।
ਵੀ ਸਾਨੂੰ।
ਉਹ ਬੰਦੇ ਹੈ ਕਿੱਥੋਂ ਦੇ ਨੇ?
ਉਹਨਾਂ ਦਾ ਨਾਮ ਹੈ ਜੀ ਕੋਈ?
ਇੱਕ ਦਾ ਨਾਮ ਚੰਦੂ ਆ, ਇੱਕ ਦਾ ਗੋਰਾ ਆ।
ਤੁਸੀਂ ਉਹਦੇ ਖਿਲਾਫ ਕੋਈ ਰਿਪੋਰਟ ਕੀਤੀ ਪੁਲਿਸ 'ਚ?
ਇੱਥੇ। ਨਹੀਂ, ਅਸੀਂ ਨਹੀਂ ਕੀਤੀ। ਕਹਿੰਦਾ
ਤੁਸੀਂ ਬੈਂਕ ਵਾਲਿਆਂ ਨੂੰ ਸ਼ਿਕਾਇਤ ਕੀਤੀ ਇਸ ਦੀ?
ਨਹੀਂ, ਬੈਂਕ ਵਾਲਿਆਂ ਨੂੰ ਅਸੀਂ ਕੀਤੀ ਨਹੀਂ। ਸਾਡਾ ਇੱਕ ਦਿਨ ਉਹ ਦਰਵਾਜ਼ਾ ਕੁੰਡੀ ਕਿਸੇ ਨੇ ਤੋੜ ਲਈ, ਉੱਦਣ ਮੈਂ ਕਿਹਾ ਸੀਗਾ। ਕਹਿੰਦਾ ਆਂਟੀ ਸਾਨੂੰ, ਮੈਂ ਕਿਹਾ ਇਲਜ਼ਾਮ ਨਹੀਂ ਲਾਉਂਗੀ, ਮੈਂ ਕਿਹਾ ਸਮਾਨ, ਮੈਂ ਕਿਹਾ ਕਿਹੜਾ ਅੰਦਰ ਵੜ ਕੇ ਦੇਖਿਆ, ਜੇ ਸਮਾਨ ਮੇਰਾ ਜਾਊਗਾ ਮੈਂ ਕਹਿ ਦੂੰਗੀ, ਜੇ ਨਾ ਗਿਆ ਮੈਂ ਨਹੀਂ, ਮੈਨੂੰ ਮੇਰਾ ਮੈਂ ਕਿਹਾ ਘਰ ਮਿਲ ਜਾਵੇ, ਮੈਂ ਕਿਸੇ ਦੀ ਉੱਦਾਂ ਨਹੀਂ ਕਿਸੇ ਕੋਲ ਖਾਣਾ।
ਉਹਦਾ ਨਾਮ ਕੀ ਹੈ ਜੀ ਜਿਹੜਾ ਬੰਦਾ ਤੁਹਾਡੇ ਕੋਲ ਕਹਿ ਰਿਹਾ?
ਇੱਕ ਨਾ ਚੰਦੂ ਆ, ਇੱਕ ਨਾ ਚੰਦੂ ਆ, ਇੱਕ ਨਾ ਗੋਰਾ ਆ।
ਹਾਂਜੀ।
ਉਹਨਾਂ ਦੇ ਖਾਤੇ 'ਚ ਪੈਸੇ ਪਾਏ ਗਏ ਤੁਹਾਡੇ ਵੱਲੋਂ?
ਹਾਂਜੀ, 25,000 ਖਾਤੇ 'ਚ ਪਾਇਆ ਕੁਛ ਹੱਥ।
ਅੱਛਾ,
ਤੁਹਾਡੇ ਕੋਲ ਕੋਈ ਪ੍ਰੂਫ ਹੈ ਉਹਨਾਂ ਦਾ ਜਿਹੜਾ ਤੁਸੀਂ ਪਾਇਆ?
ਜਿਹੜਾ 25,000 ਖਾਤੇ 'ਚ ਪਾਇਆ ਹੈਗਾ ਜੀ ਤੁਹਾਡੇ ਕੋਲ ਪ੍ਰੂਫ?
ਖਾਤੇ 'ਚ ਪਾਇਆ ਉਹਦਾ ਹੈਗਾ। ਹਾਂਜੀ।
ਠੀਕ ਹੈ।